ਜ਼ਿਲ੍ਹਾ ਪੁਲਿਸ ਮੁਖੀ ਦੀਆਂ ਹਦਾਇਤਾਂ ਤੇ ਭਵਾਨੀਗੜ੍ਹ ਦੀ ਟਰੈਫਿਕ ਪੁਲਿਸ ਵੱਲੋਂ ਸੁਨਾਮ ਰੋਡ ਦੇ ਉੱਤੇ ਟਰੈਫਿਕ ਇੰਚਾਰਜ ਰਣਧੀਰ ਸਿੰਘ ਦੀ ਅਗਵਾਈ ਦੇ ਵਿੱਚ ਨਾਕਾ ਲਗਾ ਕੇ ਵਹੀਕਲਾਂ ਦੀ ਚੈਕਿੰਗ ਕੀਤੀ ਅਤੇ ਉੱਥੇ ਹੀ ਚਲਾਨ ਕੱਟੇ ਗਏ। ਭਵਾਨੀਗੜ੍ਹ ਦੇ ਟਰੈਫਿਕ ਇੰਚਾਰਜ ਨੇ ਦੱਸਿਆ ਹੈ ਕਿ ਸੰਗਰੂਰ ਦੇ ਐਸਐਸਪੀ ਦੇ ਹੁਕਮਾਂ ਦੇ ਮੁਤਾਬਕ ਇਹ ਨਾਕਾਬੰਦੀ ਕੀਤੀ ਗਈ ਹੈ। ਨਾ ਸਿਰਫ ਇਹ ਲੋਕਾਂ ਦੀ ਖੱਜਲ ਖਰਾਬੀ ਹੈ ਅਤੇ ਉਹਨਾਂ ਦੇ ਵੱਡੇ ਨੁਕਸਾਨ ਤੋਂ ਬਚਾਉਣ ਦੇ ਲਈ ਉਹਨਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ। ਉਹਨਾਂ ਨੇ ਪੰਜਾਬ ਦੀ ਜਨਤਾ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਵਾਹਨਾਂ ਦੇ ਦਸਤਾਵੇਜ਼ ਪੂਰੇ ਰੱਖਣ ਤਾਂ ਜੋ ਕਿਸੇ ਵੀ ਮਾੜੀ ਘੜੀ ਦੇ ਵਿੱਚ ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਜਦੋਂ ਉਹਨਾਂ ਦਾ ਵਹੀਕਲ ਜੇ ਚੋਰੀ ਹੋ ਜਾਂਦਾ ਜਾਂ ਕਿਸੇ ਗਲਤ ਬੰਦੇ ਦੇ ਹੱਥੇ ਲੱਗ ਜਾਂਦਾ ਤਾਂ ਇਹੀ ਦਸਤਾਵੇਜ਼ ਜਿਹੜੇ ਉਹਨਾਂ ਨੂੰ ਕੰਮ ਆਉਂਦੇ ਨੇ। ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦਸਤਾਵੇਜ਼ਾਂ ਨੂੰ ਪੂਰਾ ਰੱਖਣ, ਸਿਰਫ ਪੁਲਿਸ ਦੇ ਡਰ ਵਜੋਂ ਇਹ ਦਸਤਾਵੇਜ਼ ਪੂਰੇ ਨਾ ਕਰਨ। ਉਹਨਾਂ ਨੇ ਕਿਹਾ ਹੈ ਕਿ ਇਸ ਨਾਕਾਬੰਦੀ ਦੇ ਦੌਰਾਨ ਜੋ ਤੇਜ਼ ਰਫ਼ਤਾਰ ਵਹੀਕਲ ਚਲਾ ਰਹੇ ਸਨ ਉਹਨਾਂ ਨੂੰ ਰੋਕ ਕੇ ਬੇਨਤੀ ਵੀ ਕੀਤੀ ਗਈ ਹੈ ਕਿ ਉਹ ਆਪਣੇ ਵਾਹਨਾਂ ਨੂੰ ਹੌਲੀ ਚਲਾਉਣ, ਕਿਉਂਕਿ ਤੇਜ਼ ਰਫ਼ਤਾਰੀ ਦੇ ਨਾਲ ਦੁਰਘਟਨਾ ਵਾਪਰ ਸਕਦੀ ਹੈ ਅਤੇ ਘਰ ਦੇ ਵਿੱਚ ਉਹਨਾਂ ਨੂੰ ਉਡੀਕਣ ਵਾਲੇ ਹੋਰ ਵੀ ਲੋਕ ਨੇ ਜਾਂ ਫਿਰ ਉਹ ਕਿਸੇ ਹੋਰ ਨੂੰ ਵੀ ਲਪੇਟ ਵਿੱਚ ਲੈ ਸਕਦੇ ਨੇ। ਤਾਂ ਟ੍ਰੈਫਿਕ ਇੰਚਾਰਜ ਰਣਧੀਰ ਸਿੰਘ ਨੇ ਦੱਸਿਆ ਹੈ ਕਿ ਅੱਜ ਜਿਨ੍ਹਾਂ ਦੇ ਚਲਾਨ ਕੱਟੇ ਗਏ ਨੇ ਉਹਨਾਂ ਦੇ ਵਿੱਚ ਬਿਨਾਂ ਲਾਇਸੈਂਸ ਅਤੇ ਬਿਨਾਂ ਹੈਲਮਟ ਤੋਂ, ਬਿਨਾਂ ਪ੍ਰਦੂਸ਼ਣ ਤੋਂ ਜੋ ਆਪਣੇ ਵਹੀਕਲ ਚਲਾ ਰਹੇ ਸਨ ਜਾਂ ਫਿਰ ਤੇਜ਼ ਰਫ਼ਤਾਰ ਆਪਣੇ ਵਹੀਕਲ ਦੌੜਾ ਰਹੇ ਸਨ, ਉਹਨਾਂ ਦੇ ਚਲਾਨ ਕੱਟੇ ਗਏ ਨੇ। ਤੇ ਅਗਾਂਹ ਤੋਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਇੱਕ ਤਾਂ ਤੇਜ਼ ਰਫ਼ਤਾਰ ਵਹੀਕਲ ਨਾ ਚਲਾਇਆ ਜਾਵੇ ਅਤੇ ਦੂਸਰਾ ਇਹ ਕਿਹਾ ਗਿਆ ਕਿ ਆਪਣੇ ਜੋ ਦਸਤਾਵੇਜ਼ ਨੇ ਵਹੀਕਲਾਂ ਦੇ ਉਹ ਪੂਰੇ ਰੱਖੇ ਜਾਣ। ਤਾਂ ਅੱਜ ਭਵਾਨੀਗੜ੍ਹ ਦੀ ਟਰੈਫਿਕ ਪੁਲਿਸ ਵੱਲੋਂ ਸੁਨਾਮ ਰੋਡ ਉੱਤੇ ਆਵਾਜਾਈ ਦੇ ਨਿਯਮਾਂ ਦੀ ਨਾ ਪਾਲਣਾ ਕਰਨ ਵਾਲਿਆਂ ਦੇ ਵਹੀਕਲਾਂ ਦੇ ਜਿਹੜੇ ਨੇ ਉਹ ਚਲਾਨ ਕੱਟੇ ਗਏ ਨੇ। ਤਾਂ ਉੱਥੇ ਉਹਨਾਂ ਨੂੰ ਅਗਾਂਹ ਤੋਂ ਆਪਣੇ ਦਸਤਾਵੇਜ਼ ਪੂਰੇ ਰੱਖਣ ਦੀ ਵੀ ਅਪੀਲ ਕੀਤੀ ਗਈ ਹੈ।
ਹਾਂਜੀ ਸਰ, ਅੱਜ ਆਪਣੇ ਉਰੇ ਨਾਕਾ ਲਗਾਇਆ ਹੈ, ਇਸ ਕਿਸ ਸੰਬੰਧ ਚ ਲਗਾਇਆ ਗਿਆ ਇਹ ਨਾਕਾ?
ਸਰ, ਓਵਰ ਸਪੀਡ ਦੇ ਸੰਬੰਧ ਵਿੱਚ ਜੋ ਵੀ ਓਵਰ ਸਪੀਡ ਗੱਡੀਆਂ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ, ਜੋ ਕਿ ਐਕਸੀਡੈਂਟ ਦਾ ਕਾਰਨ ਬਣਦੇ ਨੇ ਓਵਰ ਸਪੀਡ।
ਕਿੰਨ
ਅੱਜ ਕਰੀਬ ਵੀਹ ਦੇ ਕਰੀਬ ਅਸੀਂ ਚਲਾਨ ਕੀਤੇ ਨੇ ਓਵਰ ਸਪੀਡ।
ਟੀਚਾ ਤੁਹਾਡਾ ਕਿੰਨਾ ਕਾ ਵੀ ਚਲਾਨ ਕਿੰਨੇ ਕੁ ਕੱਟੋਗੇ?
ਅੱਜ ਦਾ ਟੀਚਾ ਜਿਹੜਾ ਪੱਚੀ ਤੋਂ ਤੀਹ ਚਲਾਨ ਅਸੀਂ ਓਵਰ ਸਪੀਡ ਤੇ ਕਰਨੇ ਆ।
ਉਹ ਠੀਕ ਹੈ ਜੀ। ਕਿਸ ਤਰ੍ਹਾਂ ਦੇ ਵਹੀਕਲ ਤੁਹਾਨੂੰ ਮਿਲੇ ਓਵਰ ਸਪੀਡਿੰਗ 'ਚ, ਕਾਰਾਂ ਨੇ ਜਾਂ
ਹਰ ਇੱਕ ਕਿਸਮ ਦੇ ਓਵਰ ਕਾਰਾਂ ਨੇ ਜੀ, ਜਿਹੜੀਆਂ ਓਵਰ ਸਪੀਡ ਗੱਡੀਆਂ ਨੇ, ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਜਾ ਰਹੇ ਨੇ ਤਾਂ ਜੋ ਸੜਕਾਂ ਹਾਦਸਿਆਂ ਨੂੰ ਰੋਕਿਆ ਜਾਵੇ।
ਸੁਨਾਮ ਰੋਡ ਤੋਂ ਇਲਾਵਾ ਕੋਈ ਹੋਰ ਰੋਡ ਤੇ ਵੀ ਅਜੇ?
ਜੀ ਸਰ, ਨਦਾਮਪੁਰ ਪਟਿਆਲਾ ਰੋਡ ਤੇ ਕਰੀ ਦੇ ਨੇ ਜੀ ਚਲਾਨ।
ਇਹ ਚਲਾਨ ਆਨਲਾਈਨ ਕੱਟੇ ਜਾ ਰਹੇ ਨੇ?
ਜੀ ਸਰ, ਆਨਲਾਈਨ।
ਠੀਕ ਹੈ ਸਰ।
ਜ਼ਿਲ੍ਹਾ ਪੁਲਿਸ ਮੁਖੀ ਦੀਆਂ ਹਦਾਇਤਾਂ ਤੇ ਭਵਾਨੀਗੜ੍ਹ ਦੀ ਟਰੈਫਿਕ ਪੁਲਿਸ ਵੱਲੋਂ ਸੁਨਾਮ ਰੋਡ ਦੇ ਉੱਤੇ ਟਰੈਫਿਕ ਇੰਚਾਰਜ ਰਣਧੀਰ ਸਿੰਘ ਦੀ ਅਗਵਾਈ ਦੇ ਵਿੱਚ ਨਾਕਾ ਲਗਾ ਕੇ ਵਹੀਕਲਾਂ ਦੀ ਚੈਕਿੰਗ ਕੀਤੀ ਅਤੇ ਉੱਥੇ ਹੀ ਚਲਾਨ ਕੱਟੇ ਗਏ। ਭਵਾਨੀਗੜ੍ਹ ਦੇ ਟਰੈਫਿਕ ਇੰਚਾਰਜ ਨੇ ਦੱਸਿਆ ਹੈ ਕਿ ਸੰਗਰੂਰ ਦੇ ਐਸਐਸਪੀ ਦੇ ਹੁਕਮਾਂ ਦੇ ਮੁਤਾਬਕ ਇਹ ਨਾਕਾਬੰਦੀ ਕੀਤੀ ਗਈ ਹੈ। ਨਾ ਸਿਰਫ ਇਹ ਲੋਕਾਂ ਦੀ ਖੱਜਲ ਖਰਾਬੀ ਹੈ ਅਤੇ ਉਹਨਾਂ ਦੇ ਵੱਡੇ ਨੁਕਸਾਨ ਤੋਂ ਬਚਾਉਣ ਦੇ ਲਈ ਉਹਨਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ। ਉਹਨਾਂ ਨੇ ਪੰਜਾਬ ਦੀ ਜਨਤਾ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਵਾਹਨਾਂ ਦੇ ਦਸਤਾਵੇਜ਼ ਪੂਰੇ ਰੱਖਣ, ਤਾਂ ਜੋ ਕਿਸੇ ਵੀ ਮਾੜੀ ਘੜੀ ਦੇ ਵਿੱਚ ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਜਦੋਂ ਉਹਨਾਂ ਦਾ ਵਹੀਕਲ ਜੇ ਚੋਰੀ ਹੋ ਜਾਂਦਾ ਜਾਂ ਕਿਸੇ ਗਲਤ ਬੰਦੇ ਦੇ ਹੱਥੇ ਲੱਗ ਜਾਂਦਾ, ਤਾਂ ਇਹੀ ਦਸਤਾਵੇਜ਼ ਜਿਹੜੇ ਉਹਨਾਂ ਨੂੰ ਕੰਮ ਆਉਂਦੇ ਨੇ। ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦਸਤਾਵੇਜ਼ਾਂ ਨੂੰ ਪੂਰਾ ਰੱਖਣ, ਸਿਰਫ ਪੁਲਿਸ ਦੇ ਡਰ ਵਜੋਂ ਇਹ ਦਸਤਾਵੇਜ਼ ਪੂਰੇ ਨਾ ਕਰਨ। ਉਹਨਾਂ ਨੇ ਕਿਹਾ ਹੈ ਕਿ ਇਸ ਨਾਕਾਬੰਦੀ ਦੇ ਦੌਰਾਨ ਜੋ ਤੇਜ਼ ਰਫ਼ਤਾਰ ਵਹੀਕਲ ਚਲਾ ਰਹੇ ਸਨ, ਉਹਨਾਂ ਨੂੰ ਰੋਕ ਕੇ ਬੇਨਤੀ ਵੀ ਕੀਤੀ ਗਈ ਹੈ ਕਿ ਉਹ ਆਪਣੇ ਵਾਹਨਾਂ ਨੂੰ ਹੌਲੀ ਚਲਾਉਣ, ਕਿਉਂਕਿ ਤੇਜ਼ ਰਫ਼ਤਾਰੀ ਦੇ ਨਾਲ ਦੁਰਘਟਨਾ ਵਾਪਰ ਸਕਦੀ ਹੈ ਅਤੇ ਘਰ ਦੇ ਵਿੱਚ ਉਹਨਾਂ ਨੂੰ ਉਡੀਕਣ ਵਾਲੇ ਹੋਰ ਵੀ ਲੋਕ ਨੇ ਜਾਂ ਫਿਰ ਉਹ ਕਿਸੇ ਹੋਰ ਨੂੰ ਵੀ ਲਪੇਟ ਵਿੱਚ ਲੈ ਸਕਦੇ ਨੇ। ਤਾਂ ਟ੍ਰੈਫਿਕ ਇੰਚਾਰਜ ਰਣਧੀਰ ਸਿੰਘ ਨੇ ਦੱਸਿਆ ਕਿ ਅੱਜ ਜਿਨ੍ਹਾਂ ਦੇ ਚਲਾਨ ਕੱਟੇ ਗਏ ਨੇ, ਉਹਨਾਂ ਦੇ ਵਿੱਚ ਬਿਨਾਂ ਲਾਇਸੈਂਸ ਅਤੇ ਬਿਨਾਂ ਹੈਲਮਟ ਤੋਂ, ਬਿਨਾਂ ਪ੍ਰਦੂਸ਼ਣ ਤੋਂ ਜੋ ਆਪਣੇ ਵਹੀਕਲ ਚਲਾ ਰਹੇ ਸਨ ਜਾਂ ਫਿਰ ਤੇਜ਼ ਰਫ਼ਤਾਰ ਆਪਣੇ ਵਹੀਕਲ ਦੌੜਾ ਰਹੇ ਸਨ, ਉਹਨਾਂ ਦੇ ਚਲਾਨ ਕੱਟੇ ਗਏ ਨੇ। ਤੇ ਅਗਾਂਹ ਤੋਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਇੱਕ ਤਾਂ ਤੇਜ਼ ਰਫ਼ਤਾਰ ਵਹੀਕਲ ਨਾ ਚਲਾਇਆ ਜਾਵੇ ਅਤੇ ਦੂਸਰਾ ਇਹ ਕਿਹਾ ਗਿਆ ਕਿ ਆਪਣੇ ਜੋ ਦਸਤਾਵੇਜ਼ ਨੇ ਵਹੀਕਲਾਂ ਦੇ ਉਹ ਪੂਰੇ ਰੱਖੇ ਜਾਣ। ਤਾਂ ਅੱਜ ਭਵਾਨੀਗੜ੍ਹ ਦੀ ਟ੍ਰੈਫਿਕ ਪੁਲਿਸ ਵੱਲੋਂ ਸੁਨਾਮ ਰੋਡ ਉੱਤੇ ਆਵਾਜਾਈ ਦੇ ਨਿਯਮਾਂ ਦੀ ਨਾ ਪਾਲਣਾ ਕਰਨ ਵਾਲਿਆਂ ਦੇ ਵਹੀਕਲਾਂ ਦੇ ਜਿਹੜੇ ਨੇ ਉਹ ਚਲਾਨ ਕੱਟੇ ਗਏ ਨੇ, ਤਾਂ ਉੱਥੇ ਉਹਨਾਂ ਨੂੰ ਅਗਾਂਹ ਤੋਂ ਆਪਣੇ ਦਸਤਾਵੇਜ਼ ਪੂਰੇ ਰੱਖਣ ਦੀ ਵੀ ਅਪੀਲ ਕੀਤੀ ਗਈ ਹੈ।
ਹਾਂਜੀ ਸਰ, ਅੱਜ ਆਪਣੇ ਉਰੇ ਨਾਕਾ ਲਗਾਇਆ ਹੈ, ਇਸ ਕਿਸ ਸੰਬੰਧ ਚ ਲਗਾਇਆ ਗਿਆ ਇਹ ਨਾਕਾ?
ਸਰ, ਓਵਰ ਸਪੀਡ ਦੇ ਸੰਬੰਧ ਵਿੱਚ ਜੋ ਵੀ ਓਵਰ ਸਪੀਡ ਗੱਡੀਆਂ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ ਜੀ, ਜੋ ਕਿ ਐਕਸੀਡੈਂਟ ਦਾ ਕਾਰਨ ਬਣਦੇ ਨੇ ਓਵਰ ਸਪੀਡ।
ਕਿੰਨ
ਅੱਜ ਕਰੀਬ ਵੀਹ ਦੇ ਕਰੀਬ ਅਸੀਂ ਚਲਾਨ ਕੀਤੇ ਨੇ ਜੀ ਓਵਰ ਸਪੀਡ।
ਟੀਚਾ ਤੁਹਾਡਾ ਕਿੰਨਾ ਕਾ ਵੀ ਚਲਾਨ ਕਿੰਨੇ ਕੁ ਕੱਟੋਗੇ?
ਅੱਜ ਦਾ ਟੀਚਾ ਜਿਹੜਾ ਪੱਚੀ ਤੋਂ ਤੀਹ ਚਲਾਨ ਅਸੀਂ ਓਵਰ ਸਪੀਡ ਤੇ ਕਰਨੇ ਜੀ।
ਉਹ ਠੀਕ ਹੈ ਜੀ। ਕਿਸ ਤਰ੍ਹਾਂ ਦੇ ਵਹੀਕਲ ਤੁਹਾਨੂੰ ਮਿਲੇ ਓਵਰ ਸਪੀਡਿੰਗ 'ਚ, ਕਾਰਾਂ ਨੇ ਜਾਂ?
ਹਰ ਇੱਕ ਕਿਸਮ ਦੇ ਕਾਰਾਂ ਨੇ ਜੀ ਜਿਹੜੀਆਂ ਓਵਰ ਸਪੀਡ ਨੇ, ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਜਾ ਰਹੇ ਨੇ ਤਾਂ ਜੋ ਸੜਕਾਂ ਹਾਦਸਿਆਂ ਨੂੰ ਰੋਕਿਆ ਜਾਵੇ।
ਸੁਨਾਮ ਰੋਡ ਤੋਂ ਇਲਾਵਾ ਕੋਈ ਹੋਰ ਰੋਡ ਤੇ ਵੀ ਅਜੇ?
ਜੀ ਸਰ, ਨਦਾਮਪੁਰ ਪਟਿਆਲਾ ਰੋਡ ਤੇ ਕਰੀ ਜਾਂਦੇ ਜੀ ਚਲਾਨ।
ਇਹ ਚਲਾਨ ਆਨਲਾਈਨ ਕੱਟੇ ਜਾ ਰਹੇ ਨੇ?
ਜੀ ਸਰ, ਆਨਲਾਈਨ।
ਠੀਕ ਹੈ ਸਰ।